ਵਡਹੰਸੁ ਮਹਲਾ ਤੀਜਾ ਘਰ ਪਹਿਲਾ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਮਨ ਮੈਲੇ ਸਭ ਕਿਛੁ ਮੈਲਾ ਤਨ ਧੋਤੇ ਮਨ ਹੱਛਾ ਨ ਹੋਏ। ਇਹ ਜਗਤ ਭਰਮ ਭੁਲਾਇਆ ਵਿਰਲਾ ਬੂਝੇ ਕੋਇ। ਜਪ ਮਨ ਮੇਰੇ ਤੂੰ ਏਕੋ ਨਾਮ ਸਤਿਗੁਰ ਦੀਆ ਮੋਕੋ ਇਹੋ ਨਿਧਾਨ। ਰਹਾਉ। ਸਿੱਧਾਂ ਕੇ ਆਸਣ ਜੇ ਸਿੱਖੀ ਇੰਦਰੀ ਵਸ ਕਰ ਕਮਾਏ। ਮਨ ਕੀ ਮੈਲ ਨ ਉਤਰੇ ਹਉਮੈ ਮੈਲ ਨ ਜਾਏ। ਇਸ ਮਨ ਕੋ ਹੋਰ ਸੰਜਮ ਕੋ ਨਾਹੀ ਵਿਣ ਸਤਿਗੁਰ ਕੀ ਸ਼ਰਨ ਆਏ। ਸਤਿਗੁਰ ਮਿਲੀਏ ਉਲਟੀ ਭਈ ਕਹਿਣਾ ਕਿਛੂ ਨ ਜਾਏ। ਭਣਤ ਨਾਨਕ ਸਤਿਗੁਰ ਕੋ ਮਿਲਦੋ ਮਰੇ ਗੁਰ ਕੈ ਸ਼ਬਦ ਫਿਰ ਜੀਵੇ ਕੋਇ। ਮਮਤਾ ਕੀ ਮਲ ਉਤਰੇ ਇਹੋ ਮਨ ਹੱਛਾ ਹੋਏ। ਵਡਹੰਸੁ ਮਹਲਾ ਤੀਜਾ। ਨਦਰੀ ਸਤਿਗੁਰ ਸੇਵੀਏ ਨਦਰੀ ਸੇਵਾ ਹੋਏ। ਨਦਰੀ ਇਹੋ ਮਨ ਵਸ ਆਵੇ ਨਦਰੀ ਮਨ ਨਿਰਮਲ ਹੋਏ। ਮੇਰੇ ਮਨ ਚੇਤ ਸੱਚਾ ਸੋਇ। ਏਕੋ ਚੇਤੇ ਤਾਂ ਸੁਖ ਪਾਵੇ ਫਿਰ ਦੁਖ ਨ ਮੂਲੇ ਹੋਏ। ਰਹਾਉ। ਨਦਰੀ ਮਰ ਕੇ ਜੀਵੀਏ ਨਦਰੀ ਸ਼ਬਦ ਬਸੇ ਮਨਿ ਆਏ। ਨਦਰੀ ਹੁਕਮ ਬੂਝੀਏ ਹੁਕਮੇ ਰਹੇ ਸਮਾਏ। ਜਿਨ ਜਿਹਵਾ ਹਰਿ ਰਸ ਨ ਚਾਖਿਓ ਸਾ ਜਿਹਵਾ ਜਲ ਜਾਉ। ਅਨਰਸ ਸਾਧੇ ਲਗ ਰਹੀ ਦੁਖ ਪਾਇਆ ਦੂਜੇ ਭਾਏ। ਸਭਨਾ ਨਦਰ ਏਕ ਹੈ ਆਪੇ ਫਰਕ ਕਰੇ। ਨਾਨਕ ਸਤਿਗੁਰ ਮਿਲੀਏ ਫਲ ਪਾਇਆ ਨਾਮ ਵਡਾਈ ਦੇ। ਵਡਹੰਸੁ ਮਹਲਾ ਤੀਜਾ। ਮਾਇਆ ਮੋਹ ਗੁਬਾਰ ਹੈ ਗੁਰ ਬਿਨ ਗਿਆਨ ਨ ਹੋਈ। ਸ਼ਬਦ ਲਗੇ ਤਿਨ ਬੂਝਿਆ ਦੂਜੇ ਪਰਜ ਵਿਗੋਈ। ਮਨ ਮੇਰੇ ਗੁਰਮਤਿ ਕਰਨੀ ਸਾਰ। ਸਦਾ ਸਦਾ ਹਰਿ ਪ੍ਰਭ ਰਵਿਆ ਤਾਂ ਪਾਵੇ ਮੋਖ ਦੁਆਰ। ਰਹਾਉ। ਗੁਣਾ ਕਾ ਨਿਧਾਨ ਏਕ ਹੈ ਆਪੇ ਦੇ ਤਾ ਕੋ ਪਾਏ। ਬਿਨ ਨਾਵੈ ਸਭ ਵਿਛੜੀ ਗੁਰ ਕੇ ਸ਼ਬਦ ਮਿਲਾਏ। ਮੇਰੀ ਮੇਰੀ ਕਰਦੇ ਘਟ ਗਏ ਤਿਨਾ ਹੱਥ ਕਿਆ ਕੈ ਨ ਆਇਆ। ਸਤਿਗੁਰ ਮਿਲੀਏ ਸੱਚ ਮਿਲੇ ਸਚ ਨਾਮ ਸਮਾਇਆ। ਆਸਾ ਮਨਸਾ ਇਹੋ ਸਰੀਰ ਹੈ ਅੰਤਰ ਜੋਤ ਜਗਾਏ। ਨਾਨਕ ਮਨਮੁਖ ਬੰਧ ਹੈ ਗੁਰਮੁਖ ਮੁਕਤ ਕਰਾਏ। ਵਡਹੰਸੁ ਮਹਲਾ ਤੀਜਾ। ਸੁਹਾਗਣੀ ਸਦਾ ਮੁਖ ਊਜਲਾ ਗੁਰ ਕੇ ਸਹਿਜ ਸੁਭਾਏ। ਸਦਾ ਪਿਰ ਰਾਵੇ ਆਪਣਾ ਵਿੱਚੋਂ ਆਪ ਗਵਾਏ। ਮੇਰੇ ਮਨ ਤੂੰ ਹਰਿ ਹਰਿ ਨਾਮ ਧਿਆਏ। ਸਤਿਗੁਰ ਮੋਕੋ ਹਰਿ ਦੀਆ ਬੁਝਾਏ। ਰਹਾਉ। ਦੁਹਾਗਣੀ ਖਰੀਆਂ ਬਿਲ ਲਾਦੀਆਂ ਤਿਨਾ ਮਹਿਲ ਨ ਪਾਏ। ਦੂਜੇ ਭਾਏ ਕਰੂਪੀ ਦੁਖ ਪਾਵੇ ਆਗੇ ਜਾਏ। ਗੁਣਵੰਤੀ ਨਿਤ ਗੁਣ ਰਵੇ ਹਿਰਦੇ ਨਾਮ ਵਸਾਏ। ਔਗਣਵੰਤੀ ਕਾਮਣੀ ਦੁਖ ਲਾਗੇ ਬਿਲ ਲਾਏ। ਸਭਨਾ ਕਾ ਭਤਾਰ ਏਕ ਹੈ ਸੁਆਮੀ ਕਹਿਣਾ ਕਿਛੂ ਨ ਜਾਏ। ਨਾਨਕ ਆਪੇ ਵੇਖ ਕੀਤੀਅਨ ਨਾਮੇ ਲਏਨ ਲਾਏ। ਵਡਹੰਸੁ ਮਹਲਾ ਤੀਜਾ। ਅੰਮ੍ਰਿਤ ਨਾਮ ਸਦ ਮੀਠਾ ਲਾਗਾ ਗੁਰ ਸ਼ਬਦੀ ਸਾਦ ਆਇਆ। ਸੱਚੀ ਬਾਣੀ ਸਹਿਜ ਸੁਆਣੀ ਹਰਿ ਜੀਉ ਮਨ ਵਸਾਇਆ।
ਹਰਿ ਕਿਰਪਾ ਹਰਿ ਕਰ ਕਿਰਪਾ ਸਤਿਗੁਰੂ ਮਿਲਾਇਆ, ਪੂਰੇ ਸਤਿਗੁਰੂ ਹਰਿ ਨਾਮ ਧਿਆਇਆ। ਰਹਾਉ। ਬ੍ਰਹਮੇ ਵੇਦ ਬਾਣੀ ਪ੍ਰਗਾਸੀ, ਮਾਇਆ ਮੋਹ ਪਸਾਰਾ। ਮਹਾਦੇਉ ਗਿਆਨੀ ਵਰਤੇ ਘਰ ਆਪਣੇ, ਤਾਮਸ ਬਹੁਤ ਹੰਕਾਰਾ। ਕਿਸਨ ਸਦਾ ਅਵਤਾਰੀ ਰੁਧਾ, ਕਿਤ ਲਗ ਤਰੇ ਸੰਸਾਰਾ। ਗੁਰਮੁਖ ਗਿਆਨ ਰਤੇ ਜੁਗ ਅੰਤਰ ਚੂਕੇ ਮੋਹ ਗੁਬਾਰਾ। ਸਤਿਗੁਰ ਸੇਵਾ ਤੇ ਨਿਸਤਾਰਾ, ਗੁਰਮੁਖ ਰਹੇ ਸੰਸਾਰਾ। ਸਾਚੇ ਨਾਇ ਰਤੇ ਬੈਰਾਗੀ ਪਾਇਨ ਮੋਖ ਦੁਆਰਾ। ਏਕੋ ਸੱਚ ਵਰਤੇ ਸਭ ਅੰਤਰ ਸਭਨਾ ਕਰੇ ਪ੍ਰਤਿਪਾਲਾ। ਨਾਨਕ ਏਕਸ ਬਿਨ ਮੈਂ ਅਵਰ ਨ ਜਾਣਾ, ਸਭਨਾ ਜੀਆਂ ਦੀਵਾਨ ਦਿਆਲਾ। ਵਡਹੰਸ ਮਹਲਾ ਤੀਜਾ। ਗੁਰਮੁਖ ਸੱਚ ਸੰਜਮ ਤਤ ਗਿਆਨ, ਗੁਰਮੁਖ ਸਾਚੇ ਲਗੇ ਧਿਆਨ। ਗੁਰਮੁਖ ਮਨ ਮੇਰੇ ਨਾਮ ਸਮਾਲ, ਸਦਾ ਨਿਬਹਿ ਚੱਲੇ ਤੇਰੇ ਨਾਲ। ਰਹਾਉ। ਗੁਰਮੁਖ ਜਾਤ ਪਤ ਸੱਚ ਸੋਇ, ਗੁਰਮੁਖ ਅੰਤਰ ਸਖਾਈ ਪ੍ਰਭ ਹੋਏ। ਗੁਰਮੁਖ ਜਿਸਨੋ ਆਪ ਕਰੇ ਸੋ ਹੋਏ, ਗੁਰਮੁਖ ਆਪ ਵਡਾਈ ਦੇਵੇ ਸੋਏ। ਗੁਰਮੁਖ ਸ਼ਬਦ ਸੱਚ ਕਰਨੀ ਸਾਰ, ਗੁਰਮੁਖ ਨਾਨਕ ਪਰਵਾਰੇ ਸਾਧਾਰ। ਵਡਹੰਸ ਮਹਲਾ ਤੀਜਾ। ਰਸਨਾ ਹਰਿ ਸਾਧ ਲਗੀ ਸਹਿਜ ਸੁਭਾਏ, ਮਨ ਤ੍ਰਿਪਤਿਆ ਹਰਿ ਨਾਮ ਧਿਆਏ। ਸਦਾ ਸੁਖ ਸਾਚੇ ਸ਼ਬਦ ਵਿਚਾਰੀ, ਆਪਣੇ ਸਤਿਗੁਰ ਭੇਟੋ ਸਦਾ ਬਲਿਹਾਰੀ। ਰਹਾਉ। ਅੱਖੀਂ ਸੰਤੋਖੀਆ ਏਕ ਲਿਵ ਲਾਏ, ਮਨ ਸੰਤੋਖਿਆ ਦੂਜਾ ਭਾਉ ਗਵਾਏ। ਦੇਹ ਸਰੀਰ ਸੁਖ ਹੋਵੇ ਸ਼ਬਦ ਹਰਿ ਨਾਏ, ਨਾਮ ਪਰਮਲ ਹਿਰਦੇ ਰਿਹਾ ਸਮਾਏ। ਨਾਨਕ ਮਸਤਕ ਜਿਸ ਵਡਭਾਗ, ਗੁਰ ਕੀ ਬਾਣੀ ਸਹਿਜ ਬੈਰਾਗ। ਵਡਹੰਸ ਮਹਲਾ ਤੀਜਾ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਸੱਚੇ ਸ਼ਬਦ ਸੱਚ ਸਮਾਏ। ਏ ਮਨ ਨਾਮ ਨਿਧਾਨ ਤੂੰ ਪਾਇਐ, ਆਪਣੇ ਗੁਰ ਕੀ ਮਨ ਲੈ ਰਜਾਏ। ਰਹਾਉ। ਗੁਰ ਕੇ ਸ਼ਬਦ ਵਿੱਚੋਂ ਮੈਲ ਗਵਾਏ, ਨਿਰਮਲ ਨਾਮ ਵਸੇ ਮਨ ਆਏ। ਭਰਮੇ ਭੂਲਾ ਫਿਰੇ ਸੰਸਾਰ, ਮਰ ਜਨਮੇ ਜਮ ਕਰੇ ਖੁਆਰ। ਨਾਨਕ ਸੇ ਵਡਭਾਗੀ ਜਿਨ ਹਰਿ ਨਾਮ ਧਿਆਇਆ, ਗੁਰ ਪ੍ਰਸਾਦੀ ਮਨ ਵਸਾਇਆ। ਵਡਹੰਸ ਮਹਲਾ ਤੀਜਾ। ਹਉਮੈ ਨਾਮੈ ਨਾਲ ਵਿਰੋਧ ਹੈ, ਦੁਇ ਨ ਵਸੇ ਇਕ ਥਾਏ। ਹਉਮੈ ਵਿੱਚ ਸੇਵਾ ਨ ਹੋਵਈ, ਨਾਮ ਮਨ ਬਿਰਥਾ ਜਾਏ। ਹਰਿ ਚੇਤ ਮਨ ਮੇਰੇ ਤੂੰ ਗੁਰ ਕਾ ਸ਼ਬਦ ਕਮਾਏ। ਹੁਕਮ ਮੰਨੇ ਤਾਂ ਹਰਿ ਮਿਲੇ, ਤਾਂ ਵਿੱਚੋਂ ਹਉਮੈ ਜਾਏ। ਰਹਾਉ। ਹਉਮੈ ਸਭ ਸਰੀਰ ਹੈ, ਹਉਮੈ ਓਪਤ ਹੋਏ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੁਝ ਬੂਝ ਨ ਸਕੇ ਕੋਏ। ਹਉਮੈ ਵਿੱਚ ਭਗਤ ਨ ਹੋਵਈ, ਹੁਕਮ ਨ ਬੂਝਿਆ ਜਾਏ। ਹਉਮੈ ਵਿੱਚ ਜੀਉ ਬੰਧ ਹੈ, ਨਾਮ ਨ ਵਸੇ ਮਨ ਆਏ। ਨਾਨਕ ਸਤਿਗੁਰ ਮਿਲੀਏ, ਹਉਮੈ ਗਈ ਤਾਂ ਸੱਚ ਵਸਿਆ ਮਨ ਆਏ। ਸੱਚ ਕਮਾਏ ਸੱਚ ਰਹੇ, ਸੱਚੇ ਸੇਵ ਸਮਾਏ। ਨਾਨਕ ਸਤਿਗੁਰੂ ਮਿਲੀਏ, ਹਉਮੈ ਗਈ ਤਾਂ ਸੱਚ ਵਸਿਆ ਮਨ ਆਏ। ਸੱਚ ਕਮਾਏ ਸੱਚ ਰਹੇ, ਸੱਚੇ ਸੇਵ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।